A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜੋ ਹਰ ਸਾਲ ਭੰਡਾਰਾ ਲੈ ਕੇ ਜਾਂਦੇ ਹੈ ਬਾਗੜ ਰਾਜਸਥਾਨ ਦੇ ਵਿੱਚ, ਸੋ ਅੱਜ ਵੀ ਇਹ ਜੋ ਤੁਸੀਂ ਦੇਖ ਸਕਦੇ ਹੋ ਗਿਆਰ੍ਹਵਾਂ ਵਾਰਸ਼ਿਕ ਭੰਡਾਰਾ ਇਹ ਅੱਜ ਦਸ ਸਤੰਬਰ ਨੂੰ ਬਾਗੜ ਲੈ ਕੇ ਜਾ ਰਹੇ ਨੇ। ਸੋ ਤਿੰਨ ਚਾਰ ਦਿਨ ਇਹਨਾਂ ਦੇ ਉੱਥੇ ਲੱਗਣੇ ਨੇ ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਭਗਤਾਂ ਦੇ ਨਾਲ ਕਿ ਕੀ ਇਹਨਾਂ ਦਾ ਕਹਿਣਾ।
ਪੀਰਾ ਮਾੜੀਆਂ ਤੇਰੀ ਮਾੜੀਆਂ, ਪੀਰਾ ਮਾੜੀਆਂ ਮਾੜੀਆਂ
ਮਾੜੀਆਂ ਤੇਰੀ ਮਾੜੀਆਂ, ਪੀਰਾ ਮਾੜੀਆਂ ਤੇਰੀ ਮਾੜੀਆਂ।
ਓਏ ਭਗਤਾਂ ਨੂੰ ਲੱਗਣ ਪਿਆਰੀਆਂ,
ਭਗਤਾਂ ਨੂੰ ਲੱਗਣ ਪਿਆਰੀਆਂ,
ਬਾਗੜ ਵਿੱਚ ਰਹਿਣ ਵਾਲਿਆ।
ਓ ਮਾੜੀਆਂ ਤੇਰੀ ਮਾੜੀਆਂ, ਮਾੜੀਆਂ ਤੇਰੀ ਮਾੜੀਆਂ, ਮਾੜੀਆਂ ਪੀਰਾ ਤੇਰੀ ਮਾੜੀਆਂ, ਮਾੜੀਆਂ ਤੇਰੀ ਮਾੜੀਆਂ। ਜੈ ਹੋ।
ਆ ਸਾਉਣ ਦਾ ਮਹੀਨਾ ਤੇਰਾ ਆ ਗਿਆ,
ਸਾਉਣ ਦਾ ਮਹੀਨਾ ਤੇਰਾ ਆ ਗਿਆ,
ਪੀਰਾ ਸਾਉਣ ਦਾ ਮਹੀਨਾ ਤੇਰਾ ਆ ਗਿਆ।
ਹਾਂਜੀ ਭਗਤ ਜੀ, ਅੱਜ ਬਾਗੜ ਜਾ ਰਹੇ ਹੋ, ਸੋ ਬੜੀ ਸ਼ਰਧਾ ਭਾਵਨਾ ਹੈ, ਅੱਜ ਕੁਰਾਲੀ ਤੋਂ ਇਹ ਗੱਡੀ ਜਾ ਰਹੀ ਹੈ, ਤੁਸੀਂ ਲੰਗਰ ਲੈ ਕੇ ਜਾ ਰਹੇ ਹੋ, ਕੀ ਕਹਿਣਾ?
ਇਹ ਭਾਈ ਆਪਣਾ ਮਾਮਾ ਜੀ ਦਾ ਚਾਲੂ ਕੀਤਾ ਬਣਾਇਆ ਹੈ। ਗਿਆਰਾਂ ਸਾਲ ਹੋ ਗਏ ਤਕਰੀਬਨ ਚੱਲਦੇ ਨੂੰ। ਪਬਲਿਕ ਦੇ ਸਹਿਯੋਗ ਨਾਲ ਹਰ ਸਕਦਾ ਪਬਲਿਕ ਸਕਦਾ ਨਾਲ ਜਾਂਦੀ ਹੈ। ਅੱਛੀ ਤਰ੍ਹਾਂ ਨਾਲ ਭੰਡਾਰਾ ਚਾਲੂ ਕਰਕੇ ਨੇ। ਤਿੰਨ ਚਾਰ ਦਿਨਾਂ ਦਾ ਕੰਮ ਹੁੰਦਾ, ਤਿੰਨ ਚਾਰ ਦਿਨ ਉਹਨਾਂ ਪਬਲਿਕ ਦੀ ਅੱਛੀ ਸੇਵਾ ਕਰਦੇ ਹੈਗੇ, ਜੋ ਪਬਲਿਕ ਕੋਲ ਹੋ ਸਕਦਾ ਹੈ। ਧੰਨਵਾਦ।
ਹਾਂਜੀ ਬਾਬਾ ਜੀ, ਜੈ ਬਾਬੇ ਦੀ।
जय बाबा की।
ਕੀ ਕਹਿਣਾ ਜੀ ਅੱਜ ਜੋ
ग्यारहवां भंडारा चल रहा है बाबा के नाम से, हम पहली बार जा रहे हैं इन्हों की कृपा से बाबा की।
ਜੀ?
आगे को भंडारा बहुत बढ़िया चलेगा, हर साल कृपा करे बाबा लोग। जय बाबा की।
ਹਾਂਜੀ ਮੋਨੂ ਜੀ, ਸੋ ਹਰ ਸਾਲ ਇਹ ਜਾਂਦੇ ਨੇ, ਅੱਜ ਗਿਆਰ੍ਹਵੀਂ ਵਾਰ ਜਾ ਰਹੇ ਹਾਂ।
ਗੁੱਗਾ ਜਾਹਰ ਪੀਰ ਕੀ ਜੈ। ਇਹ ਜਿਹੜਾ ਆਪਣਾ ਭੰਡਾਰਾ ਚੱਲਦਾ ਗਿਆਰਾਂ ਸਾਲ ਤੋਂ ਚੱਲਣ ਲੱਗਿਆ ਹੋਇਆ ਲਗਾਤਾਰ। ਇਹ ਪਬਲਿਕ ਦੇ ਸਹਿਯੋਗ ਨਾਲ ਆਪਸੀ ਮਿਲ ਕੇ ਲੱਗਦਾ ਹੈ। ਉੱਥੇ ਜਾ ਕੇ ਲੰਗਰ ਲੱਗਦਾ ਹੈ। ਜਿਹੜੇ ਭਗਤ ਆਉਂਦੇ ਆ ਉਹਨਾਂ ਦਾ ਭੋਜਨ ਕਰਵਾ ਕੇ ਉਹਨਾਂ ਦਾ ਪੇਟ ਭਰਿਆ ਜਾਂਦਾ ਹੈ, ਸੇਵਾ ਕੀਤੀ ਜਾਂਦੀ ਹੈ। ਇਹ ਬੜੇ ਜਿਹੜੀ ਸੇਵਾ ਹੈ ਬੜੇ ਭਾਗਾਂ ਵਾਲੇ ਨਸੀਬਾਂ ਨਾਲ ਮਿਲਦੀ ਹੈ। ਗੁੱਗਾ ਜਾਹਰ ਪੀਰ ਕੀ ਜੈ।
ਉਹ ਇੱਕ ਕਿੰਨੇ ਦਿਨ ਲੱਗਣੇ ਆ ਜੀ ਉੱਥੇ ਇਹ?
ਇਹਨੂੰ ਤਿੰਨ ਦਿਨ ਉੱਥੇ ਲੱਗਣਗੇ ਜੀ, ਇੱਕ ਦਿਨ ਇੱਥੇ ਇੱਥੋਂ ਜਾਣ ਜਾਣੇ 'ਚ ਲੱਗ ਗਿਆ, ਤਿੰਨ ਦਿਨ ਉੱਥੇ ਲਗਾਤਾਰ ਸੇਵਾ ਹੁੰਦੀ ਹੈ।
ਹਾਂਜੀ ਜੀ। ਉਹ ਲੰਗਰ ਪਾਣੀ ਸਾਰਾ ਹਲਵਾਈ ਵਗੈਰਾ ਆਪਣੇ ਨਾਲ ਹੀ ਜੀ?
ਸਾਰਾ ਹਲਵਾਈ ਸਾਰਾ ਆਪਣਾ ਇੱਥੋਂ ਲੈ ਕੇ ਜਾਂਦੇ ਨੇ ਸਭ ਸਭ ਅੱਧੇ ਸੇਵਾਦਾਰ ਨੇ, ਕੁਝ ਹਲਵਾਈ ਨੇ ਆਪਣੇ। ਪਬਲਿਕ ਦੀ ਸੇਵਾ ਦੇ ਨਾਲ ਸਭ ਸਧਾਰਨ ਸਹਿਯੋਗ ਨਾਲ ਕੰਮ ਚੱਲ ਰਿਹਾ।
ਜੀ। ਸੋ ਹਲਵਾਈ ਵੀ ਆਪਣੇ ਆ ਸਾਰੇ
ਸਭ ਹਲਵਾਈ ਆਪਣੇ ਹੈਗੇ ਹੈ, ਗੱਡੀ ਵੀ ਸੇਵਾ ਸੇਵਾ ਵਿੱਚ ਆ ਗਈ ਹੈ, ਹਲਵਾਈ ਵੀ ਸੇਵਾ 'ਚ ਆ ਗਏ ਹੈ, ਪਬਲਿਕ ਵੀ ਸੇਵਾ ਦੇ ਵਿੱਚ ਇਹੀ ਜਾ ਰਹੀ ਹੈ।
ਜੀ। ਜੈ ਬਾਬੇ ਦੀ।
ਯਾ ਬਈ ਯਾ ਬਈ।
ਦੀਪ ਜੀ, ਗੱਡੀ ਤਿਆਰ ਹੈ, ਜਾ ਰਹੀ ਹੈ, ਲੰਗਰ ਲੈ ਕੇ ਜਾਂਦੇ ਆ, ਹਰ ਸਾਲ ਲੈ ਕੇ ਜਾਂਦੇ ਆ
ਹਰ ਸਾਲ ਲੈ ਕੇ ਜਾਂਦੇ ਹਾਂ ਜੀ। ਬਹੁਤ ਵਧੀਆ ਆਪਣੀ ਸੇਵਾ ਲੋਕਾਂ ਦੇ ਸਹਿਯੋਗ ਨਾਲ ਗਿਆਰ੍ਹਵਾਂ ਭੰਡਾਰਾ ਚੱਲ ਰਿਹਾ ਹੈ। ਇਹ ਸ਼੍ਰੀ ਮਾਮਰਾਜ ਜੀ ਦੁਆਰਾ ਮਤਲਬ ਕਿ ਚਲਾਇਆ ਗਿਆ ਸੀਗਾ, ਉਹਨਾਂ ਨੇ ਇਹ ਬੂਟਾ ਲਗਾਇਆ ਤਾਂ ਹੁਣ ਇਹ ਬੂਟਾ ਵੱਧ ਕੇ ਬਹੁਤ ਬੜਾ ਫੈਲ ਗਿਆ।
ਜੀ। ਜੀ
ਦੇਖੋ ਤੁਹਾਡੇ ਸਾਰੇ ਤੁਹਾਡੇ ਸਾਹਮਣੇ ਕਿੰਨੀ ਸੇਵਾਦਾਰ ਜਾ ਰਹੇ ਹੈ, ਇਹ ਸਾਰੇ ਸੇਵਾਦਾਰ ਹੈ। ਬਹੁਤ ਬੜਾ ਉੱਥੇ ਤੁਸੀਂ ਜਾ ਕੇ ਦੇਖੋ ਤਾਂ ਬਹੁਤ ਤਗੜਾ ਪ੍ਰੋਗਰਾਮ ਹੁੰਦਾ ਜੀ। ਤਿੰਨ ਦਿਨ ਉੱਥੇ ਚੱਲਣਾ ਤੇ ਇੱਕ ਦਿਨ ਬਾਬੇ ਦੇ ਪਿੰਡ ਚੱਲਣਾ, ਠੀਕ ਹੈ ਜੀ।
ਜੀ,
ਬਹੁਤ ਕਿਰਪਾ ਬਾਬਾ ਜੀ ਦੀ, ਬਹੁਤ ਸ- ਲੋਕਾਂ ਦੇ ਸਹਿਯੋਗ ਨਾਲ ਹੈ ਜੀ, ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ, ਠੀਕ ਹੈ ਨਾ ਜੀ।
ਬਿਲਕੁਲ, ਇਕੱਲਾ ਕੁਝ ਨਹੀਂ ਕਰ ਸਕਦਾ।
ਇਹ ਬਾਬਾ ਜੀ ਦੀ ਕਿਰਪਾ, ਬਹੁਤ ਬੜੀ ਕਿਰਪਾ ਜੀ। ਇੱਦਾਂ ਹੀ ਕਿਰਪਾ ਹੁੰਦੀ ਰਹੇ ਤਾਂ ਬਾਬਾ ਜੀ ਹੋਰ ਵੀ ਭੰਡਾਰਾ ਕਰਾਲੀ। ਇਹ ਕੁਰਾਲੀ ਸ਼ਹਿਰ ਦਾ ਇੱਕ ਨਾਮ ਹੈ, ਉਹਦੇ ਨਾਮ ਦੇ ਨਾਲ ਹੋਣਾ ਜੀ ਇਹ, ਬਿਲਕੁਲ ਠੀਕ ਹੈ ਜੀ।
ਬਿਲਕੁਲ ਜੀ।
ਉਹਨਾਂ ਦੀ ਕਿਰਪਾ ਨਾਲ ਹੀ ਕੁਰਾਲੀ ਦਾ ਨਾਮ ਚੱਲ ਰਿਹਾ ਜੀ। ਕੁਰਾਲੀ ਇਹ ਜੜ ਬੂਟਾ ਤਾਂ ਬਾਮਰਾਜ ਜੀ ਦਾ ਲਾਇਆ ਹੋਇਆ ਜੀ, ਬੜਾ ਔਖਾ, ਬੜਾ ਉਹਨਾਂ ਨੇ ਬੜਾ ਸ- ਉਹਦੇ ਨਾਲ ਸਿੰਚਿਆ ਸੀਗਾ, ਹੁਣ ਬਹੁਤ ਵੱਧ ਗਏ, ਵੱਧ ਗਿਆ ਜੀ।
ਵਾਹ ਜੀ ਵਾਹ, ਵਾਹ। ਚੱਲ ਰਿਹਾ
ਕਿਰਪਾ ਬਹੁਤ ਹੈ ਜੀ ਬਾਬਾ ਜੀ ਦੀ ਕਿਰਪਾ। ਮੈਂ ਕਹਿੰਦਾ ਹੋਵੇ ਤਾਂ ਸਭ ਇੱਦਾਂ ਹੀ ਸਾਰਿਆਂ ਪਰ ਹੋਵੇ ਜੀ, ਅਸੀਂ ਤਾਂ ਕਹਿੰਦੇ ਕਿਰਪਾ ਹੋਣੀ ਚਾਹੀਦੀ ਜੀ।
ਜੀ।
ਹੋਰ ਕਿਆ, ਇਹ ਬਸ ਧੰਨਵਾਦ ਜੀ ਧੀਮਾਨ, ਬਹੁਤ ਬਹੁਤ ਧੰਨਵਾਦ ਧੀਮਾਨ ਜੀ ਦਾ, ਠੀਕ ਹੈ ਜੀ।
ਜੈ ਬਾਬਾ,
ਅਮਰਜੀਤ ਮੇਰੇ ਦੋਸਤ ਹੈ ਜੀ, ਦੋਸਤ, ਤੁਹਾਡਾ ਬਹੁਤ ਬਹੁਤ ਧੰਨਵਾਦ।
thank you.